ਪਹੁੰਚ ਗਏ ਜੀ ਭਾਂਬਰੀ ਤੇ ਪਹਿਲਾਂ ਫੋਨ ਪਹੁੰਚ ਗਏ ਤੇ
ਆਈ ਹੋਈ ਆ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਅੱਛਾ ਭਾਈ।
ਸਤਿ ਸ੍ਰੀ ਅਕਾਲ।
ਆ ਲੈ ਡੱਬਾ।
ਹਨਾ।
ਇਹ ਘਰ ਵਾਲੀ ਮਠਿਆਈ ਜਿਹੜੀ ਇਹਨਾਂ ਨੇ ਮਿਹਣੇ ਮਾਰ ਮਾਰ ਕੇ ਤੇਰੇ ਤੱਕ ਪਹੁੰਚਾਤੀ। ਇਹ ਵਿੱਚੇ ਬਰਫੀ ਇਹਦੇ ਵਿੱਚੇ ਲੱਡੂ ਆ ਦੂਏ।
ਇਹ ਕਾਹਦਾ ਲੱਡੂ?
ਇਹ ਹੁਣ ਇਹਦਾ ਤੂੰ ਖਾ ਕੇ ਦੱਸੀ ਯਾਰ, ਹੁਣ ਤੈਨੂੰ ਹੁਣ ਸਾਰਾ ਕੁਝ ਹੁਣ ਦੱਸਦੀ ਹੈ।
ਇਹ ਨਾਰੀਅਲ ਦੇ।
ਨਹੀਂ।
ਹੈਂ,
ਹਾਂ,
ਕਿਆ ਬਣਾਉਣ ਲੱਗਿਆ ਵਾ ਤੂੰ ਹੁਣ?
ਬਾਹਰ ਮਟਰ ਪਨੀਰ।
ਕੜਾਹੀ ਕੱਢੀ ਧਰੀ ਆ।
ਤੇ ਐਕਣਾ ਹੀ ਆ, ਉਹ ਪਨੀਰ ਜ਼ਿਆਦਾ।
ਉਹ ਪਨੀਰ ਜ਼ਿਆਦਾ ਹੈ।
ਮੈਂ ਇਹਨੂੰ ਕਿਹਾ ਤਾਂ ਵੀ ਉਦੋਂ ਸਬਜ਼ੀ ਤੇ ਤਾਂ ਪਨੀਰ ਘੱਟ ਪਾਇਆ, ਇਹ ਅੱਜ ਕਹਿੰਦਾ ਤਸੱਲੀ ਕਰਾ ਦੇਣੀ ਤੁਹਾਡੀ ਪਨੀਰ ਵਾਲੀ।
ਹੂੰ ਮੈਨੂੰ ਛਿੱਕ ਆਉਂਦੀ ਹੈ।
ਛਿੱਕ ਆਉਂਦੀ, ਤੜਕਾ ਭੁੰਨਿਆ ਹੋਇਆ ਲੱਗਦਾ ਮੈਨੂੰ।
ਨਹੀਂ, ਇਹ ਭੁੰਨਣਾ ਨਹੀਂ।
ਹਾਂ ਹਜੇ ਅੱਛਾ, ਆਹ ਇਹ ਸਮਾਨ ਭੁੰਨਿਆ ਵਾ ਇੱਧਰ, ਇਹਨੇ ਤਾਂ ਰ- ਰੰਗ ਢੰਗ ਬਣਾਉਣਾ।
ਅੱਛਾ ਅੱਛਾ। ਡੈਡੀ।
ਡੈਡੀ ਘੁੰਮ
ਇਹਨੂੰ ਹੁਣ ਗ੍ਰੈਂਡ ਲੱਗਿਆ ਤਾਂ ਕਰਨਾ।
ਹਾਂ।
ਹਾਂ, ਇਹ ਇਹਨੂੰ ਕਹਿੰਦੇ ਮਾਸਟਰ ਸ਼ੈਫ, ਸਿਖਾ ਦੇ ਇਹਨਾਂ ਨੂੰ ਵੀ ਕੁਛ ਯਾਰ। ਹੋ ਇਹਨਾਂ ਨੂੰ ਵੀ ਸਿਖਾ ਕੁਛ।
ਹਾਂ, ਹੋਰ ਠੀਕ ਠਾਕ ਹੈ?
ਹਾਂ, ਵਧੀਆ। ਹੁਣ ਮੈਨੂੰ ਗੁਆਂਢ ਬੁਲਾ ਕੇ
ਕੱਪੜੇ ਬੜੇ ਲਿਬੜੇ ਹੋਏ ਆ।
ਕੰਮ ਤੋਂ ਆਇਆ।
ਕੰਮਕਾਰ ਕਰਨ ਵਾਲੇ ਬੰਦੇ ਯਾਰ, ਬਰਸੀਨ ਬੀਜਿਆ ਉਧਰਲੀ ਸਾਈਡ ਹੈ।
ਹੂੰ।
ਅੱਛਾ, ਠੀਕ ਹੈ,
ਹਾਂ, ਕੰਮ ਵਿੱਚ ਬਿਜੀ ਆ ਪੂਰਾ।
ਠੀਕ ਹੈ।
ਪਾਣੀ ਵੀ ਵਿੱਚ ਰਗੜਦੇ, ਤਰੀ ਊਂ ਵੀ ਤਾਂ ਲਾਉਣੀ ਆ।
ਨਹੀਂ ਨਹੀਂ ਨਹੀਂ, ਤਰੀ ਹਜੇ ਨਹੀਂ, ਨਹੀਂ ਬਣਨੀ।
ਹਾਂ, ਫਿਰ ਉਹ ਗੱਲ ਬਣਨੀ ਨਹੀਂ। ਹਾਂ,
ਤਰੀ ਨਹੀਂ ਬਣਨੀ ਉਹ।
ਰੀਤ
ਚੱਲ
ਗ੍ਰੇਵੀ ਬਣਾਉਣੀ ਹੈ ਨਾ ਸਿਰਫ।
ਆ ਜਾ।
ਲੈ ਵੀ ਹੁਣ ਮੈਂ ਜਾਣਾ, ਮੈਨੂੰ ਨੱਠ ਭੱਜ ਤਾਂ ਹੀ ਵੀਡੀਓ ਪੂਰੀ ਕਰਨੀ ਦੀ, ਗਰੇਵੀ ਬਣਦੀ ਦੇਖਣੀ ਹੈ। ਲੈ ਫੜ ਲੈ ਇਹਨੂੰ ਫੋਨ ਨੂੰ, ਆਪਣੇ ਮੈਂ- ਆਹ ਮਟਰ ਪਨੀਰ ਪੂਰਾ ਬਣਦਾ ਦਿਖਾਉਣਾ ਵੀਡੀਓ 'ਚ ਤੁਸੀਂ। ਹਾਂ, ਲੱਲਾ ਭੱਬਾ ਆਪੇ ਕਰੀ ਜਾਓ।
ਅੱਛਾ ਜੀ। ਲੋ ਜੀ, ਪਾ ਦਿੱਤਾ ਕੜਾਹੀ ਦੇ ਵਿੱਚ ਤੇਲ ਤੇ ਹੁਣ ਲੱਗੂਗਾ ਜੀ ਪਿਆਜ਼ ਬਣਾਉਣ ਨੂੰ ਤੜਕਾ। ਆ ਬਣਾ ਛੱਡੀ ਗ੍ਰੇਵੀ। ਭਖਤਾ ਲੰਦਾ ਉਹਨੂੰ।
ਅੱਛਾ ਆ।
ਹੂੰ ਹੂੰ ਅਸੀਂ ਤਾਂ ਜਦ ਤੇਲ ਗਰਮ ਹੋ ਜਾਂਦਾ ਜਦ ਪਾਉਂਦੇ ਆ। ਹੂੰ।
ਜਾਂ ਫਿਰ ਛੇਤੀ ਜਲ ਜਾਂਦਾ।
ਅੱਛਾ, ਗੈਸ 'ਤੇ ਛੇਤੀ ਜਲ ਜਾਂਦਾ।
ਜੀਰਾ ਜਲ ਜਾਂਦਾ, ਗੈਸ ਨਹੀਂ ਜਲਦਾ।
ਜੀਰਾ ਸਾਡੇ ਕੋਲ ਤਾਂ ਜਲਦਾ ਨਹੀਂ।
ਤੇ ਨਾਲ ਦੀ ਨਾਲ ਤੂੰ ਸਾਰਾ ਕੁਝ ਤਾਂ ਸੁੱਟ ਦਿੰਦੇ ਤੁਸੀਂ, ਨਾਲ ਦੀ ਨਾਲ ਸਾਰਾ ਕੁਝ ਤਾਂ ਸੁੱਟ ਦਿੰਦੇ।
ਲਾ। ਅੱਛਾ, ਤਾਂ ਥੋੜੀ ਥੋੜੀ ਦੇਰ ਤੱਕ ਸਿੱਟਣਾ।
ਹਾਂ।
ਹੂੰ ਲੱਗ ਗਿਆ ਝਰਨ ਝਰਨ ਕਰਨ ਹਨਾ।
ਹੂੰ, ਖੁਸ਼ਬੂ ਵੀ ਆਉਣ ਲੱਗ ਗਈ। ਮੇਰਾ ਭਰਾ ਵੀ ਬੜਾ ਸ਼ੈਫ ਆ, ਮਾੜੀ ਤੇੜੀ ਗੱਲ ਆ,
ਹਾਂ,
ਅੱਠ ਸਾਲ ਦੀ ਪ੍ਰੈਕਟਿਸ ਆ।
ਪਹਿਲਾਂ ਵੀ ਬਣਾਉਂਦਾ ਘਰੇ ਰੋਟੀ ਤਾਂ
ਹਾਂ, ਗੱਲ ਵੀ ਸਹੀ ਹੈ। ਤੇਰਾ ਭਾਜੀ ਕਹਿੰਦਾ ਖਾਣੀ ਓ ਤੇਰੇ ਹੱਥਾਂ ਦੀ ਆ।
ਤਾਂ ਹੀ ਮੈਨੂੰ ਕਹਿਣਾ ਉੱਥੇ।
ਹਮ।
ਇਹ ਉਦੋਂ ਨੂੰ ਸਵਾਦ ਲੱਗੀ, ਉਦੋਂ ਦੀ ਬਣਾਈ ਸੀ।
ਚਲੋ ਜੀ, ਪਿਆਜ਼ ਭੁੰਨ ਹੋ ਜਾਣ ਤਾਂ ਫੇਰ ਮਿਲਦੇ ਆ ਤੁਹਾਨੂੰ। ਆਤਾ ਜੀ ਸਮਾਨ ਇਹ ਚ ਜਿਹੜਾ ਪੀਸਿਆ ਤਾ ਸੀ, ਗ੍ਰੇਵੀ ਬਣਾਈ ਸੀ। ਡੈਡੀ ਕੁਸੁਮਾ ਦੇਖ ਲਾ।
ਚੱਕਣੀ ਆਉਣੀ ਹੈ, ਇਹ ਪਿੰਦਰ ਸਿੰਘ ਹੈ।
ਹੈਂ ਮਹਿੰਦਰਾ, ਤੇਰੀ ਤਾਰੀਫ ਦਾ ਪੁੱਲ ਬੰਨਿਆ ਹੋਇਆ ਡੈਡੀ ਨੇ।
ਨਾ ਵੀ ਮੇਰਾ ਪੁੱਤ ਕਰਦਾ ਪਹਿਲਾਂ ਤੇ ਕਰਦਾ, ਹੁਣ ਦਾ ਕਰਦਾ।
ਹੈਂ,
ਮੈਂ ਤੇਰੀ ਮਾਂ ਦੀ ਬਾਂਹ ਟੁੱਟ ਗਈ ਸੀ ਜਦ ਵੀ ਕਰਦੇ ਅਸੀਂ ਦੋ ਜਣੇ ਭਾਈ ਕਚੌਰੀਆਂ ਪਕਾਈਆਂ, ਦੋ ਪਿੰਦਰ ਨੇ ਪਕਾਏ ਤਿੰਨ, ਦੋ ਦਿਨ ਮੈਂ ਪਕਾਈਆਂ।
ਅੱਛਾ, ਹਾਂ, ਆਏ ਹਾਏ।
ਹਾਂ
ਮੈਨੂੰ ਪਿੰਦਰਾ ਕਹਿੰਦਾ ਵੀ ਡੈਡੀ ਕਹਿੰਦਾ ਮੈਂ ਬਾਂਹ ਦੁਬਾਰਾ ਠੀਕ ਕਰਾਉਣੀ ਆ। ਹੈ ਹਾਂ,
ਨਾ ਪਿੰਦਰ ਦਾ ਕਹਿੰਦਾ ਹੈ
ਸਟੀਲ ਦੀ ਹੱਡੀ ਮਿਲੂਗੀ ਤਾਂ ਹੋਣੀ।
ਉਹ ਬਾਬਾ ਮੇਰੇ ਤੇ ਦੁੱਖ ਨਹੀਂ ਚੱਲ ਆਉਣਾ, ਹੁਣ ਜਿਹੜੀ ਹੈਗੀ ਲੰਘ ਜਾਣੀ ਇੱਕਣੇ ਪਾਸੋਂ।
ਇਹ ਤਾਂ ਹੈ, ਹੁਣ ਅੱਗੇ ਨਾਲੋਂ ਠੀਕ ਹੈ।
ਮੈਂ ਠੀਕ ਹੈ, ਮੈਂ ਹੁਣ ਠੀਕ ਹੀ ਹਾਂ। ਪੇ ਖੇ ਕੇ ਮਿਲੀ ਜਾਵੇ ਨਾ ਫਿਰ ਤਾਂ ਜਮੇ ਹੀ ਠੀਕ ਹੈ।
ਹਾਂ, ਕਿਆ
ਹਾਂ ਦੇਖ ਕਿਆ ਹੈਂ
ਡੈਡੀ ਕੀ ਕਹਿ ਗਿਆ?
ਕੇਕ ਮਿਲ ਜਾਵੇ ਠੀਕ ਆ। ਮੈਂ
ਕਾਲੇ ਪੀਲੇ ਦਵਾਈ ਨੀ ਚੱਲਦੀ,
ਉਹ ਚੱਲ ਮੈਂ ਪੀਂਦੇ ਇੰਨਾ ਕੁ ਦੇਖੀ ਨਿਕਲ ਦਊਗਾ ਨਾ ਰੋਜ਼ ਥੋੜੀ ਪੀਂਦਾ ਵੀ ਇਹ ਤਾਂ ਉੱਥੇ
ਜ਼ਰੂਰੀ ਹੈ ਰੋਜ਼ ਪੀਣੀ।
ਮੈਂ ਦਿੰਦਾ ਹੀ ਨਹੀਂ ਹੈਗਾ ਸੱਚੀ।
ਦਿੰਦਾ ਇਹ ਵੇਈ ਜਾਂਦਾ।
ਰਹਿਣ ਦੇ।
ਹੁਣ ਕਿਹੜਾ ਕੋਈ ਹੋਰ ਹੁੰਦਾ ਲਾ ਇੱਕ ਘੁੱਟ ਪਈ ਲੈਣਾ
ਨਹੀਂ, ਲੈ ਲੈ,
ਜੇ ਕਾਲਾ ਪੀਣਾ ਹੋਣਾ ਹੀ ਹੈ ਵੀ ਹਟ ਜੂ ਹੈਂ।
ਹੈਗਾ ਤਾਂ ਹੈ ਬਵੰਜਾ ਤਾਂ।
ਚੱਲ ਉਹ ਹੁਣ ਹੋ ਗਿਆ, ਲੰਘ ਗਿਆ, ਹੁਣ ਜਿਹੜਾ ਹੋਣਾ ਉਹਨੇ ਹੋ ਗਿਆ।
ਮਟਰ ਘੱਟ ਆ,
ਜਿਹੜੀ ਇਹੀ ਚੀਜ਼ ਮਿਲਾਉਣੀ ਹੈ ਹੱਥੀ ਲਾ ਦੇ।
ਟਮਾਟਰ ਲਿਆਂਦੇ ਨਹੀਂ ਤੇ ਆਹਾ
ਘੱਟ ਆ।
ਪਾਣੀ ਦੀ ਬੋਤਲ ਮਿਲੀ ਨਹੀਂ।
ਲੈ।
ਹਾਏ, ਕਿੱਥੇ ਰਹਿ ਗਈ? ਸਕੂਲ 'ਚ ਰਹਿ ਗਈ।
ਮੈਂ ਲੈ ਕੇ ਆਈ ਥੀ।
ਹੈਂ?
ਮਾਸੀ ਕੋਲ ਦੇਖੀ ਤੀ।
ਹਾਂ, ਮੈਂ ਲੈ ਕੇ ਆਈ ਥੀ।
ਲੈ।
ਚੱਲ ਫੇ ਕੋਈ ਨਾ, ਉੱਥੇ ਰੱਖ ਬੈਗ, ਮੈਂ ਡੈਡੀ ਦੀ ਗੱਡੀ 'ਚ ਪੁੱਛਦੀ ਆ। ਆ ਰੱਖ, ਫੜ, ਚੱਕ ਬੈਗ ਆਪਣੇ ਕੋਤੀ ਰੱਖ ਉੱਥੇ। ਮੈਨੂੰ ਫਿਕਰ ਪੈ ਜਾਂਦੀ ਆਪਣੀ ਚੀਜ਼ ਦੀ।
ਪਨੀਰ ਵੀ ਆ। ਹਾਂ, ਵਧੀਆ ਸਮਾਂ ਨਿਆਣੇ ਨੂੰ ਜ਼ਰੂਰੀ ਚੰਚਲ ਤੇ
ਆ ਫੇਰ ਗਿਰ ਗਿਆ ਪੁੱਤ ਕੋਟ।
ਜੇ ਨਿਆਣਾ ਆਪਣੇ ਸਮਾਨ ਦੀ ਫਿਕਰ ਰੱਖਦਾ, ਵਧੀਆ ਹੈ।
ਆਪਣੀ ਚੀਜ਼ ਦੀ ਤਾਂ ਬਹੁਤ ਟੈਨਸ਼ਨ ਹੈ ਇਹਨੂੰ।
ਮੈਂ ਚਾਹੀਦੀ ਵੀ ਹੈ ਨਿਆਣੇ ਨੂੰ, ਖੋਂਦਾ ਨਹੀਂ ਹੁੰਦਾ।
ਖੋਂਦੀ ਨਹੀਂ ਹੈਗੀ, ਚਮਚਾ ਤੱਕ ਨਹੀਂ ਛੱਡ ਕੇ ਆਉਂਦੀ ਪਿੰਦਰ।
ਹਾਂ। ਨਾ ਫਿਰ ਵਧੀਆ ਆਪਣਾ।
ਸਿੰਦਰ
ਤੜਕੇ ਦਾ ਤਾਂ ਜੀ ਵੱਟ ਕੱਢੇ ਵੇ ਆ। ਇਹ ਕਿਹੜਾ ਬਣਾ, ਕਿਹੜਾ ਤੇਲ ਵਰਤਦਾ? ਜੈਤੂਤ ਦਾ।
ਆ ਦੇਖ।
ਕਿਹੜਾ ਤੇਲ ਆ ਇਹ?
ਉਹ ਕਿਹੜਾ ਹੈ, ਬਾਹਰ ਦਾ ਹੀ ਹੈ। ਆ ਬੋਤਲੇ ਵੀ ਲਾ ਦੇ
ਕਿਹੜਾ?
ਹੂੰ,
ਹਾਂ ਦੇ
ਇਸ ਡੱਬੀ ਇਹ ਮਸਾਲੇ ਲੈ ਕੇ ਆ।
ਆਹ ਤੇਲ ਵਰਤਦਾ ਇਹ।
ਫਿਰ ਉੱਥੇ ਨਿਕਲਦਾ, ਬਹੁਤ ਵਧੀਆ ਤੇਲ ਹੈ ਇਹ।
ਹੂੰ। ਕੀ ਚੀਜ਼?
ਮਿਰਚ ਮਸਾਲੇ ਆਪਣੇ ਦੇਸੀ ਜੂਸੀ ਦਾ ਤੇਲ ਹੈ।
ਇਹਨੂੰ ਇੰਨਾ ਟਾਈਮ ਲੱਗਦਾ?
ਟਾਈਮ ਘਰ ਹੁੰਦਾ ਲੱਗੂਗਾ ਹੀ।
ਸਾਰੀ ਗੱਲ ਤਾਂ ਤੜਕੇ ਚ ਹੁੰਦੀ ਹੈ।
ਭਾਈ ਫਿਰ ਸਿਲੰਡਰ ਭਰਾ ਲਿਆ ਸੀ ਅੱਜ,
ਅੱਛਾ ਜੀ, ਅੱਛਾ ਜੀ।
ਇੱਕ ਮੁੱਕ ਗਿਆ ਤਾਂ।
ਬਾਈ ਕਹਿੰਦਾ ਵੀ ਜਿਹੜਾ ਤੁਸੀਂ ਹਜੂਰ ਸਾਹਿਬ ਨੂੰ ਕਹਿੰਦੇ ਆ ਵੀ ਜਾਂ ਤਾਂ ਉਹ ਇੱਕ ਦਿਨ ਜਾ ਕੇ ਪਹਿਲਾਂ ਟਿਕਟਾਂ ਲੈਣੀਆਂ ਪੈਣੀਆਂ, ਜਾਂ ਜਿਵੇਂ ਹੁਣ ਅੱਜ ਹੁਣ ਬੁੱਕ ਕਰਾਤੀਆਂ ਫਿਰ ਤਿੰਨ ਮਹੀਨੇ ਬਾਅਦ ਮਿਲਣੀਆਂ।
ਹੂੰ ਹੂੰ ਤਿੰਨ ਮਹੀਨੇ ਵਾਲਾ ਕੰਮ ਤਾਂ ਹੈ ਨਹੀਂ ਆਪਣਾ।
ਫਿਰ ਦੇਖ ਲਓ ਕਿਆ ਕਰਨੀ।
ਅਗਲੇ ਮਹੀਨੇ ਨਹੀਂ ਹੋ ਸਕਦੀ
ਫਿਰ ਤਾਂ ਇੱਕ ਦਿਨ ਪਹਿਲਾਂ ਜਾ ਕੇ ਟਿਕਟ ਬੁੱਕ ਹੋ ਜਾਣੀ।
ਉੱਥੇ ਤੋਂ,
ਹਮ।
ਉਹ
ਤੇ ਉਹ ਜੋ ਵੇਟਿੰਗ ਚ ਹੋਊਗੀ, ਫਿਰ ਸਲੀਪਰ ਨਹੀਂ ਹੋਣਾ ਆਪਾਂ ਨੂੰ।
ਹਾਂ, ਵੇਟਿੰਗ 'ਚ ਹੋਊਗੀ ਤੇ ਨਾਲੇ ਆਪਣੀ ਅਲੱਗ-ਅਲੱਗ ਸੀਟ ਹੋਊਗੀ, ਇਕੱਠਿਆਂ ਦੀ ਨਹੀਂ ਹੋਣੀ।
ਹਾਂ,
ਹਾਂ,
ਇਕੱਠੀ ਚਾਹੀਦੀ ਆ ਆਪਾਂ ਨੂੰ ਸਲੀਪਰ।
ਆ ਮੇਰਾ ਹੀ ਲੱਗਾ ਉਹ ਨਾ ਜਾਣੇ ਦੋ ਜਾਣੇ ਫਿਰਦੇ ਆ।
ਫਿਰ ਜਿਹੜੀ ਜਾਣਾ ਨਹੀਂ ਹੈਗਾ ਇਕੱਠਿਆਂ ਨੇ ਕਿਤੇ,
ਫਿਰ ਡੰਗਰ ਵੀ ਹੈ।
ਆਪੇ ਹੀਲਾ ਕਰਵਾ ਦਿੰਦਾ ਪ੍ਰਮਾਤਮਾ, ਹਨਾ ਪਿੰਦਰ?
ਉਹ ਕੱਖ ਵੀ ਹੈ ਨਹੀਂ।
ਚੱਲਿਆ ਜੀ ਨੂਣਾ ਨਾਨੀ ਦਾ ਪਟਾਰਾ।
ਉਹ ਘੱਟ ਰੱਖੀ ਉਹਨੇ।
ਆਹ ਗਰਮ ਮਸਾਲਾ
ਪਤਾ ਨਹੀਂ ਕਿਹੜੇ ਕਿਹੜੇ ਤੋਂ ਉਹ ਲਿਆ ਹੋਇਆ।
ਤੇਜੀ ਇੱਥੇ ਘੁੰਮਦੇ ਕਿੱਥੇ ਤੋਂ ਆਉਣਾ?
ਇਟਲੀ ਤੋਂ ਆਉਣਾ ਉਹਨੇ, ਇਟਲੀ ਤੋਂ।
ਪੱਕਾ ਹੈ ਨਹੀਂ ਤੇ ਚਲ ਵਧੀਆ, ਇਹਨੇ ਜਾਣਾ, ਇਹਦਾ ਕਦੋਂ ਜਾਣਾ?
ਹੂੰ।
ਕਿਆ ਕੰਮ ਕਰਦਾ ਹੈ?
ਉਹ ਹੁਣ ਤੈਨੂੰ ਆ ਜਦ ਆਉਣਗੇ ਪੁੱਛ ਲਈ।
ਠੀਕ। ਆ ਡੰਡੂ ਜਿਹਾ ਪਤਾ ਨੀ ਕਿੱਥੋਂ ਲਿਆਏ, ਵਧੀਆ ਕੜਛੀਆਂ ਨਾਲ।
ਇਹ ਮਿਲਦੀਆਂ ਇਹ ਜੀਆਂ।
ਤੇ ਫਤਿਹਗੜ੍ਹ ਗਏ ਤੇ ਉੱਥੇ ਉੱਥੋਂ ਲਿਆਏ ਹੋਣੇ ਆ।
ਹੂੰ।
ਇਹ ਕੜਛੀਆਂ ਨਾਲ ਵਧੀਆ। ਹਾਂ।
ਕੜਛੀ ਸਟੀਲ ਦੀ ਕੜਛੀ ਗਰਮ ਹੋ ਜਾਂਦੀ ਆ। ਗਰਮ ਫਿਰ ਗਰਮ ਹੀ ਚੱਲਦਾ, ਹੱਥ ਨਹੀਂ ਚੱਲਦਾ, ਸਬਜ਼ੀ ਗਰਮ ਹੋ ਜਾਂਦੀ ਆ।
ਹਾਂ, ਹੱਥ ਹੱਥ ਜਲ ਜਾਂਦਾ, ਇਹਦੇ ਨਾਲ ਨਹੀਂ ਜਲਦਾ। ਹਾਂ। ਪ੍ਰਭਾਤ ਫੇਰੀ ਨਹੀਂ ਕੱਢਣੀ, ਬਣਾ ਲਿਆ ਉਹ।
ਹੂੰ।
ਸਬਜ਼ੀ ਦੇ ਤਾਂ ਮੈਨੂੰ ਲੱਗਦਾ ਖੁਸ਼ਬੂਆਂ ਨੇ ਹੀ ਵੱਟ ਚੱਕੇ ਪਏ ਆ ਤੇ।
ਪਸ਼ੂਏ ਦੇਖ ਕੇ ਨਾ ਰੱਜ ਨੇ
ਮੈਨੂੰ ਤਾਂ ਲੱਗਦਾ ਮੈਂ ਤਾਂ ਹੀ ਰੱਜ ਆ ਜਾਣਾ, ਮੈਂ ਤਾਂ ਹੀ ਰੱਜ ਆ ਜਾਣਾ।
ਹੈ।
ਉਦਣ ਵੀ ਮੈਂ ਖਾ ਗਈ ਦੋ ਤਿੰਨ ਰੋਟੀਆਂ,
ਲੈ।
ਪਤਾ ਹੀ ਨਹੀਂ ਲੱਗਿਆ ਕਿੰਨੀਆਂ ਖਾ ਗਈ। ਹੁਣ ਜਾਣਗੇ ਜੀ ਮਟਰ, ਮਟਰਾਂ ਤੋਂ ਬਾਅਦ ਜਾਊਗਾ ਪਨੀਰ। ਕਿ ਮਟਰਾਂ ਨੂੰ ਸੇਕ ਲਵਾਉਣਾ ਕੱਲਾ ਆਪਾਂ ਨੇ?
ਕੱਲਾ ਮਟਰਾਂ ਪਹਿਲਾਂ ਸੇਕ ਲੱਗਣਾ,
ਅੱਛਾ ਜੀ।
ਪਨੀਰ ਤਾਂ ਛੇਤੀ ਬਣ ਜਾਂਦਾ।
ਪਨੀਰ ਬਣ ਜਾਂਦਾ ਜੀ ਛੇਤੀ, ਪਹਿਲਾਂ ਲੱਗੂਗਾ ਜੀ ਮਟਰਾਂ ਨੂੰ ਸੇਕ।
ਚੱਲ ਪਾਣੀ ਪਾਈ ਭਰ ਦੇ।
ਅੱਛਾ ਜੀ। ਆ ਲਓ ਜੀ ਪਾਣੀ।
ਸ਼ੋਰੀਤ ਨੂੰ ਕੱਢ ਲੈ।
ਹਾਂਜੀ।
ਮੈਨੂੰ ਆ ਗਿਆ ਤਾਂ ਜੀ ਫੋਨ। ਆ ਬੰਦਾ ਸਾਡਾ ਹੈਗਾ ਜੀ ਕਾਲਾ, ਇਹਨੇ ਪਨੀਰ ਲੱਦ ਵੀ ਦਿੱਤਾ ਵਿੱਚ। ਇਹ ਸ਼ੈਫਾਂ ਦੇ ਜ਼ਿਆਦਾ ਹੱਥ ਤੇਜ਼ ਚੱਲਦੇ ਨੇ। ਹੈ ਹੈ ਸਮਾਈਲਾਂ ਨਾ ਪਾਸ ਕਰੋ।
ਆਪ ਕਿੱਧਰੋਂ ਭਰਾਵਾ ਮਾਰਦਾ ਸਮਾਨ ਜਾਣਾ ਪੈਣਾ ਮੈਨੂੰ ਲੱਗਦਾ।
ਕੀ ਹੋ ਗਿਆ?
ਧਨੀਆ।
ਅੱਛਾ,
ਤਾਂ ਬਣ ਤੇ ਤਾਂ ਬਣ ਜਾਣਾ।
ਨਾ ਧਨੀਆ ਬਿਨਾਂ ਤਾਂ ਸਰਜੂ ਟੈਨਸ਼ਨ।
ਨਹੀਂ, ਮੇਥੀ ਹੈਗੀ ਆ।
ਕਸੂਰੀ ਮੇਥੀ ਪਾ ਲਈ।
ਹੋਰ ਕਿਹਨੂੰ ਦੱਸਦਾ ਨਹੀਂ ਕਿਆ ਕਿਆ ਹੀ ਹੋਣਾ ਕਾਗਜ਼ ਮੰਗਾ ਲੈਂਦੇ।
ਚਲੋ ਜੀ, ਹੁਣ ਇਹਨੂੰ ਲੱਗੂਗਾ ਸੇਕ, ਫੇਰ ਸਾਡਾ ਬਣ ਜਾਣਾ ਮਟਰ ਪਨੀਰ। ਜੀਜੇ ਦੀ ਹੈਗੀ ਆ ਫੇਵਰਟ ਡਿਸ਼। ਮਾਂ ਜੀਜੇ ਦੀ ਹੈਗੀ ਆ ਇਹਦੀ ਫੇਵਰਟ ਡਿਸ਼।
ਅੱਛਾ, ਬਣ ਗਈ।
ਹਾਂ, ਬਸ ਥੋੜਾ ਜਿਹਾ ਸੇਕ ਲੱਗਣਾ, ਬਣ ਗਿਆ ਉਹ।
ਧਨੀਆ ਹੈਗਾ?
ਧਨੀਆ ਨਹੀਂ ਹੈਗਾ, ਕਹਿੰਦਾ ਕਸੂਰੀ ਮੇਥੀ ਪਾ ਲੈਣੀ। ਹੁਣ ਅੱਧੀ ਰਾਤ ਧਨੀਆ ਲੈਣ ਜਾਊਗਾ ਵਿਚਾਰਾ।
ਧਨੀਆ ਥੱਲੇ ਪਿਆ ਹੁਣ ਦੇਖ ਤਾਂ।
ਚਲ ਕੋਈ ਨਾ, ਸਰ ਵੀ ਜਾਣਾ।
ਧਨੀਆ ਬੀਜਿਆ ਤਾਂ ਹੋਇਆ ਹੋਊਗਾ।
ਚਲੋ ਜੀ, ਤੁਹਾਨੂੰ ਮਿਲਦੇ ਆ ਫਿਰ। ਤਾਂ ਨਹੀਂ ਹੋ ਗਈ।
ਜੀ ਆਇਆਂ ਨੂੰ, welcome ਰਾਜ ਰਾਇਲ।
ਮਿਰਚ ਰੈੱਡ ਚ ਮਿਰਚ ਹੁੰਦੀ ਹੈ।
ਸੰਦੀਪ, ਆ ਬਰਫੀ ਟੇਸਟ ਕਰੀ ਇੱਕ ਵਾਰ।
ਵਧੀਆ ਹੈ।
ਮੈਨੂੰ ਤਾਂ ਐਂ ਲੱਗਦਾ ਵੀ ਤਾਂ ਚੱਬੀ ਵੀ ਨਹੀਂ ਹੈਗੀ ਇਹ।
ਨਾ ਚਾਬਲੀ। ਕੀ ਪ੍ਰਾਈਸ ਹੈ ਇਹਦਾ?
ਤਿੰਨ ਸੌ ਰੁਪਏ ਅੱਧਾ ਕਿਲੋ, ਛੇ ਸੌ ਰੁਪਏ ਕਿਲੋ।
ਛੇ ਸੌ ਰੁਪਏ ਕਿਲੋ।
ਹਾਂ,
ਲੈਣੀ ਹੈ ਬਰਫੀ ਘਰ ਵਾਸਤੇ ਖਾਣ ਨੂੰ? ਕਰ ਦੋ ਇੱਕ ਪੈਕ।
ਕਿੰਨੀ? ਅੱਧਾ ਕਿਲੋ, ਕਿਲੋ?
ਹਮ ਅੱਧਾ ਕਿਲੋ ਕਰ ਦੋ ਇੰਨੇ ਪੈਕ।
ਅੱਧਾ ਕਿਲੋ ਕਰ ਦੋ। ਹਾਂ,
ਆ ਕਿਆ ਚੀਜ਼ ਆ? ਇਹ ਨਹੀਂ ਖਾਣੇ, ਸਾਰਾ ਦਿਨ ਚਾਕਲੇਟ ਖਾਈ ਜਾਂਦੇ ਆ। ਲੈ ਲਾ ਦੇ, ਖਾ ਦਵਾਇਆ ਮੈਂ। ਆ ਦੇ, ਆ ਵੀਰ ਜੀ ਦਾ।
ਲੈ ਲੈ ਫੜ ਸੰਦੀਪ।
ਆਹੋ, ਉਹ ਜਿਹਾ ਹੀ ਕਲਰ ਦੇ ਦੋ ਉਹਨੂੰ ਵੀ, ਫਰੋਜੀ ਉਹ।
ਹਾਂ
ਪਿੰਕ ਕਲਰ ਦਾ ਦੇ ਦੋ।
ਲੈ, ਹਾਂ ਲੈਣਾ ਤਾਂ ਪਿੰਕ ਕਲਰ ਦਾ।
ਆ ਰੰਗ ਦਾ ਦੇ ਦੋ।
ਕਿਹੜਾ? ਇਹ ਤਾਂ ਬਰਾਊਨ ਹੈ।
ਲਾਲ ਕਲਰ ਦਾ ਦੇ ਦੋ।
ਉਹ ਨਹੀਂ ਹੈਗਾ ਪੁੱਤ, ਜਿਹੜਾ ਵੀਰ ਜੀ ਨੇ ਲੱਤਾ ਉਹੀ ਕਲਰ ਦਾ ਲੈ।
ਬਲੂ ਕਲਰ ਆ ਪੁੱਤ, ਬਲੂ ਕਲਰ ਆ। ਹਾਂ ਦੇਖੀ, ਸੇਮ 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 ਆ।
ਹਾਂ, Very good.
ਓਏ ਏਸੀ
ਇਹ ਪਿਓਰ ਸ਼ਹਿਦ ਨਾਲ ਬਣੀ ਹੋਈ ਹੈ ਜੀ ਇਹ। ਉਹ ਆਪਣੇ ਕੋਲ ਸ਼ਹਿਦ ਵੀ ਹੈਗਾ ਜੀ, ਪਿਓਰ ਹੈ ਇਹ ਵੀ ਹਨੀ ਮੈਨ ਦਾ।
ਗੁਲਕੰਦ ਸ਼ਹਿਦ ਦਾ ਸਵਾਦ
ਵਧੀਆ
ਦਸ ਰੁਪਏ ਹੈਗੇ ਵੀਰੇ। ਹਾਂਜੀ ਵੀਰੇ।
ਲੈ ਲੈਣ ਦੇ, ਲੈ ਲੈਣ ਸੌ ਰੁਪਏ
ਦਸ ਰੁਪਏ।
ਸਾਰੀ ਜਿੰਨੀ ਵੀ ਫਲੇਵਰ ਖਾਓਗੇ ਨਾ, ਸਾਰੀ ਬਹੁਤ ਟੇਸਟੀ ਨੇ। ਆਪਣੇ ਕੋਲ ਪਾਨ ਵੀ ਹੈ, ਸਟ੍ਰਾਬੇਰੀ ਵੀ ਹੈ, ਮੈਂਗੋ ਵੀ ਹੈ, ਅਲਫੈਂਜ਼ੋ ਹੈ, ਕੋਕੋਨਟ ਹੈ ਤੇ ਅਮਰੀਕਨ ਨਟਸ ਹੈ, ਬਲੂਬੈਰੀ ਹੈ। ਸਾਰੀ ਬਹੁਤ ਵਧੀਆ ਫਲੇਵਰ ਨੇ ਵੀਰੇ ਆਪਣੇ ਕੋਲ। ਹਾਂ, ਉਹ ਇੱਧਰ ਆ ਡਸਟਬਿਨ, ਉਹ ਚਾਹੇ ਉਹ ਪਰੇ ਪਾਓ ਡਸਟਬਿਨ।
ਦਸ।